ਜੁਗੋ ਜੁਗ ਅਟਲ ਸ਼ਬਦ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਦੀਆਂ ਜਿਨ੍ਹਾਂ ਪੰਕਤੀਆਂ ਦੀ, ਜਿਸ ਸ਼ਬਦ ਦੀ ਵਿਚਾਰ ਅੱਜ ਅਸੀਂ ਕਰਨੀ ਹੈ, ਭਗਤ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਗੌੜੀ ਰਾਗ ਦਾ 40 ਨੰਬਰ ਸ਼ਬਦ ਹੈ, ਜਿਸ ਦੀਆਂ ਰਹਾਉ ਦੀਆਂ ਪੰਕਤੀਆਂ ਹਨ। ਅਬ ਮੋ ਕਉ ਭਏ ਰਾਜਾ ਰਾਮ ਸਹਾਈ, ਜਨਮ ਮਰਨ ਕਟ ਪਰਮ ਗਤ ਪਾਈ। ਹੇ ਭਾਈ, ਹੁਣ ਮੇਰੀ ਸਹਾਇਤਾ ਕਰਨ ਵਾਲਾ, ਮੇਰੀ ਮਦਦ ਕਰਨ ਵਾਲਾ ਉਹ ਪਰਮਾਤਮਾ ਬਣ ਗਿਆ ਹੈ, ਜਿਹੜਾ ਸਾਰੇ ਹੀ ਸੰਸਾਰ ਨੂੰ ਪ੍ਰਕਾਸ਼ ਦੇਣ ਵਾਲਾ ਹੈ, ਚਾਨਣ ਦੇਣ ਵਾਲਾ ਹੈ। ਉਹ ਮੇਰਾ ਮਦਦਗਾਰ, ਉਹ ਮੇਰੀ ਸਹਾਇਤਾ ਕਰਨ ਵਾਲਾ ਹੈ, ਜਿਸ ਕਰਕੇ ਹੁਣ ਮੈਂ ਜਨਮ ਮਰਨ ਦੀ ਬੇੜੀ ਜਿਹੜੀ ਹੈ ਉਹ ਕੱਟ ਦਿੱਤੀ ਹੈ ਤੇ ਇਸ ਜਨਮ ਮਰਨ ਦੀ ਬੇੜੀ ਨੂੰ ਕੱਟ ਕੇ ਉੱਚੀ ਆਤਮਿਕ ਅਵਸਥਾ ਪ੍ਰਾਪਤ ਕਰ ਲਈ ਹੈ। ਜਨਮ ਮਰਨ ਕਟ ਪਰਮਗਤ ਪਾਈ। ਪਰਮਗਤ ਸ਼ਬਦ ਦਾ ਅਰਥ ਹੈ ਸਭ ਤੋਂ ਉੱਚੀ ਆਤਮਿਕ ਅਵਸਥਾ, ਸਭ ਤੋਂ ਉੱਚਾ ਆਤਮਿਕ ਦਰਜਾ, ਜਿਸ ਅਵਸਥਾ ਦੇ ਵਿੱਚ ਨਾ ਦੁੱਖ, ਨਾ ਸੁੱਖ, ਨਾ ਖੁਸ਼ੀ, ਨਾ ਗਮੀ, ਨਾ ਮੁਕਤੀ ਦੀ ਇੱਛਾ, ਨਾ ਨਰਕਾਂ ਦਾ ਡਰ, ਨਾ ਸਵਰਗਾਂ ਦੀ ਲਾਲਸਾ ਰਹਿ ਜਾਂਦੀ ਹੈ। ਉਸ ਅਵਸਥਾ ਨੂੰ ਪਰਮ ਅਵਸਥਾ, ਪਰਮ ਗਤੀ ਜਾਂ ਚੌਥਾ ਪਦ ਜਾਂ ਤੁਰੀਆ ਪਦ ਜਾਂ ਆਨੰਦ ਦੀ ਅਵਸਥਾ ਕਿਹਾ ਜਾਂਦਾ ਹੈ, ਜਿੱਥੇ ਜੀਵ ਆਤਮਾ ਪੂਰਨ ਤੌਰ ਤੇ ਪਰਮਾਤਮਾ ਦੇ ਚਰਨਾਂ ਦੇ ਨਾਲ ਪਰੋਤਾ ਜਾਂਦਾ ਹੈ, ਜਿਸ ਦਾ ਜ਼ਿਕਰ ਜਪੁਜੀ ਸਾਹਿਬ ਜੀ ਦੇ ਅੰਦਰ ਅਸੀਂ ਸੁਣਦੇ ਹਾਂ। ਤਿੱਥੈ ਸੀਤੋ ਸੀਤਾ ਮਹਿਮਾ ਮਾਹੀ। ਉਸ ਅਵਸਥਾ ਦੇ ਵਿੱਚ ਮਨ ਉਸ ਪਰਮਾਤਮਾ ਦੀ ਮਹਿਮਾ ਦੇ ਵਿੱਚ, ਪਰਮਾਤਮਾ ਦੇ ਚਰਨਾਂ ਵਿੱਚ ਸੀਤਾ ਹੁੰਦਾ ਹੈ, ਪਰੋਤਾ ਹੁੰਦਾ ਹੈ। ਸੋ ਭਗਤ ਜੀ ਇਸ ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ ਅੰਦਰ ਬਚਨ ਕਰ ਰਹੇ ਹਨ ਕਿ ਮੇਰੀ ਸਹਾਇਤਾ ਕਰਨ ਵਾਲਾ, ਮੇਰੀ ਮਦਦ ਕਰਨ ਵਾਲਾ ਉਹ ਪਰਮਾਤਮਾ, ਤੇ ਉਸ ਦੀ ਮਦਦ ਦੀ ਸਹਾਇਤਾ ਦੇ ਨਾਲ ਮੈਂ ਜਨਮ ਮਰਨ ਦਾ ਗੇੜ ਕੱਟ ਲਿਆ ਹੈ ਤੇ ਉੱਚੀ ਆਤਮਿਕ ਅਵਸਥਾ ਪ੍ਰਾਪਤ ਕਰ ਲਈ ਹੈ। ਹੁਣ ਜਿਨ੍ਹਾਂ ਮਹਾਂਪੁਰਸ਼ਾਂ ਨੇ ਇਹ ਅਵਸਥਾ ਪ੍ਰਾਪਤ ਕੀਤੀ, ਉਹਨਾਂ ਵਿੱਚੋਂ ਭਗਤ ਰਵਿਦਾਸ ਜੀ ਬਚਨ ਕਰਦੇ ਹਨ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਹੇ ਪ੍ਰਭੂ, ਤੇਰੇ ਔਰ ਮੇਰੇ, ਮੇਰੇ ਔਰ ਤੇਰੇ ਵਿੱਚ ਫਰਕ ਕੀ ਹੈ? ਸਿਰਫ ਦ੍ਰਿਸ਼ਟੀ ਦਾ ਫਰਕ ਹੈ। ਜਿਸ ਤਰ੍ਹਾਂ ਸੋਨਾ ਤੇ ਸੋਨੇ ਤੋਂ ਬਣਿਆ ਹੋਇਆ ਗਹਿਣਾ, ਜਿਵੇਂ ਪਾਣੀ ਤੇ ਪਾਣੀ ਤੋਂ ਉੱਠੀ ਹੋਈ ਲਹਿਰ, ਪਾਣੀ ਤੋਂ ਉੱਠੀ ਹੋਈ ਲਹਿਰ ਪਾਣੀ ਦਾ ਹੀ ਰੂਪ ਹੈ, ਪਰ ਵੇਖਣ ਨੂੰ ਵੱਖ ਲੱਗ ਰਹੀ ਹੈ। ਸੋਨੇ ਤੋਂ ਬਣਿਆ ਹੋਇਆ ਕੰਗਣ ਜਾਂ ਹੋਰ ਕੋਈ ਗਹਿਣਾ ਸੋਨੇ ਦਾ ਹੀ ਰੂਪ ਹੈ, ਸੋਨਾ ਹੀ ਹੈ, ਪਰ ਵੇਖਣ ਨੂੰ ਵੱਖ ਹੈ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਭਗਤ ਕਬੀਰ ਜੀ ਦੇ ਬਚਨ ਮਿਲਦੇ ਹਨ, ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਨੀ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੈ ਪਛਾਨੀ। ਹੁਣ ਰਾਮ ਤੇ ਕਬੀਰ ਇੱਕ ਹੋ ਗਏ ਹਨ। ਇਸੇ ਹੀ ਅਵਸਥਾ ਨੂੰ ਭਗਤ ਜੀ ਨੇ ਪਰਮਗਤ ਕਿਹਾ ਹੈ, ਉੱਚੀ ਆਤਮਿਕ ਅਵਸਥਾ, ਉੱਚਾ ਆਤਮਿਕ ਦਰਜਾ। ਹੁਣ ਇਹ ਅਵਸਥਾ, ਇਹ ਦਰਜਾ ਪਰਮਾਤਮਾ ਦੀ ਹੀ ਕਿਰਪਾ ਦੇ ਨਾਲ, ਮਿਹਰ ਦੇ ਨਾਲ, ਬਖਸ਼ਿਸ਼ ਦੇ ਨਾਲ, ਸਹਾਇਤਾ ਤੇ ਮਦਦ ਦੇ ਨਾਲ ਹੀ ਪ੍ਰਾਪਤ ਹੋ ਸਕਦਾ ਹੈ। ਜੀਵ ਦੀ ਆਪਣੀ ਸਿਆਣਪ ਨਾਲ, ਚਤੁਰਾਈ, ਚਲਾਕੀ ਦੇ ਨਾਲ ਨਹੀਂ। ਪਰਮਾਤਮਾ ਦੀ ਕਿਰਪਾ ਹੋਵੇ ਤਾਂ ਹੀ ਜੀਵ ਪਰਮਾਤਮਾ ਦੇ ਨਾਲ ਜੁੜ ਕੇ ਇਹ ਅਵਸਥਾ ਪ੍ਰਾਪਤ ਕਰ ਪਾਉਂਦਾ ਹੈ। ਹੁਣ ਪਰਮਾਤਮਾ ਨੇ ਸਹਾਇਤਾ ਕੀਤੀ ਹੈ, ਮਦਦ ਕੀਤੀ ਹੈ ਤੇ ਕਿਰਪਾ ਕੀਤੀ ਹੈ, ਤੇ ਕਿਰਪਾ ਕਰਕੇ ਮੈਨੂੰ ਸਤ ਸੰਗਤ ਦੇ ਵਿੱਚ ਰਲਾ ਦਿੱਤਾ ਹੈ ਤੇ ਸਤ ਸੰਗਤ ਦੇ ਨਾਲ ਜੋੜ ਕੇ ਪਰਮਾਤਮਾ ਨੇ ਮੇਰਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਪੰਜ ਵਿਕਾਰਾਂ ਤੋਂ ਖਹਿੜਾ ਛੁਡਵਾ ਦਿੱਤਾ ਹੈ। ਤੇ ਫਿਰ ਸਤ ਸੰਗਤ ਦੀ ਬਰਕਤ ਦੇ ਨਾਲ, ਉਸ ਪਰਮਾਤਮਾ ਦੀ ਸਹਾਇਤਾ ਤੇ ਮਦਦ ਦੇ ਨਾਲ ਮੈਂ ਉਸ ਪਰਮਾਤਮਾ ਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਜਪਦਾ ਹਾਂ, ਆਪਣੀ ਜੀਭ ਦੇ ਨਾਲ, ਆਪਣੀ ਰਸਨਾ ਦੇ ਨਾਲ। ਭਗਤ ਜੀ ਫਰਮਾਨ ਕਰਦੇ ਹਨ, ਸਾਧੂ ਸੰਗਤ ਦਿਓ ਰਲਾਏ, ਪੰਚ ਦੂਤ ਤੇ ਲਿਓ ਛਡਾਏ, ਅੰਮ੍ਰਿਤ ਨਾਮ ਜਪੋਂ ਜਪ ਰਸਨਾ, ਅਮੋਲ ਦਾਸ ਕਰ ਲੀਨੂ ਆਪਣਾ। ਪਰਮਾਤਮਾ ਨੇ ਕਿਰਪਾ ਕੀ ਕੀਤੀ ਹੈ, ਮਿਹਰ ਬਖਸ਼ਿਸ਼ ਕੀ ਕੀਤੀ ਹੈ ਕਿ ਬਿਨਾਂ ਮੁੱਲ ਤੋਂ ਮੈਨੂੰ ਆਪਣਾ ਦਾਸ ਬਣਾ ਲਿਆ ਹੈ। ਬਿਨਾਂ ਕੋਈ ਕੀਮਤ ਲਿਆਂ, ਬਿਨਾਂ ਕੋਈ ਮੁੱਲ ਲਿਆਂ ਪਰਮਾਤਮਾ ਨੇ ਮੈਨੂੰ ਆਪਣਾ ਦਾਸ ਬਣਾ ਲਿਆ ਹੈ। ਮੇਰੀ ਸਹਾਇਤਾ ਕੀਤੀ, ਮਦਦ ਕੀਤੀ, ਮੈਨੂੰ ਸਤ ਸੰਗਤ ਦੇ ਨਾਲ ਜੋੜਿਆ, ਸਤ ਸੰਗਤ ਦੇ ਨਾਲ ਜੋੜ ਕੇ ਮੈਨੂੰ ਇਹਨਾਂ ਪੰਜਾਂ ਵਿਕਾਰਾਂ ਤੋਂ ਬਚਾਇਆ ਤੇ ਪਰਮਾਤਮਾ ਦੀ ਮਦਦ ਤੇ ਸਹਾਇਤਾ ਕਿਰਪਾ ਦੇ ਨਾਲ ਮੈਂ ਪਰਮਾਤਮਾ ਦਾ ਨਾਮ ਰੂਪੀ ਅੰਮ੍ਰਿਤ ਪੀਂਦਾ ਹਾਂ, ਜੀਭ ਦੇ ਨਾਲ ਉਸ ਦਾ ਨਾਮ ਜਪਦਾ ਹਾਂ ਤੇ ਪਰਮਾਤਮਾ ਨੇ ਮੈਨੂੰ ਬਿਨਾਂ ਕੋਈ ਕੀਮਤ ਲਿਆਂ ਆਪਣਾ ਬਣਾ ਲਿਆ। ਇਸ ਤੋਂ ਅੱਗੇ 2 ਨੰਬਰ ਪਦੇ ਦੇ ਅੰਦਰ ਭਗਤ ਜੀ ਬਚਨ ਕਰ ਰਹੇ ਹਨ ਕਿ ਸਤਿਗੁਰੂ ਨੇ ਮੇਰੇ ਉੱਤੇ ਪਰ ਉਪਕਾਰ ਕੀਤਾ ਤੇ ਮੈਨੂੰ ਇਸ ਸੰਸਾਰ ਸਮੁੰਦਰ ਵਿੱਚ ਡੁੱਬਣ ਤੋਂ ਬਚਾ ਲਿਆ। ਹੁਣ ਸਤਿਗੁਰੂ ਜੀ ਦੀ ਬਾਣੀ ਇਸ ਸੰਸਾਰ ਨੂੰ ਸਮੁੰਦਰ ਦੱਸਦੀ ਹੈ ਤੇ ਇਸ ਸੰਸਾਰ ਰੂਪੀ ਸਮੁੰਦਰ ਦੇ ਵਿੱਚ ਪਾਣੀ ਨਹੀਂ, ਪਾਣੀ ਦੀ ਜਗ੍ਹਾ ਤੇ ਕੀ ਹੈ? ਅੱਗ। ਉਹ ਅੱਗ ਕਿਹੜੀ ਹੈ? ਤ੍ਰਿਸ਼ਨਾ ਦੀ। ਇਸ ਸੰਸਾਰ ਰੂਪੀ ਸਮੁੰਦਰ ਦੇ ਵਿੱਚ ਦਲਦਲ ਹੈ, ਚਿੱਕੜ ਹੈ। ਉਹ ਚਿੱਕੜ ਕਿਹੜਾ ਹੈ? ਮੋਹ ਦਾ। ਇਸ ਸੰਸਾਰ ਰੂਪੀ ਸਮੁੰਦਰ ਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿਕ ਦੀਆਂ ਲਹਿਰਾਂ ਉੱਠ ਰਹੀਆਂ ਹਨ ਤੇ ਇਹਨਾਂ ਵਿਕਾਰਾਂ ਦੀਆਂ ਲਹਿਰਾਂ ਦੇ ਵਿੱਚ ਬੜੇ ਬੜੇ ਮੰਨੇ ਪਰਮੰਨੇ ਜਿਹੜੇ ਹਨ ਉਹ ਵੀ ਰੁੜ੍ਹਦੇ ਦੇਖੇ ਗਏ। ਹੇ ਲੋਭਾ, ਹੁਣ ਲੋਭ ਦੇ ਬਾਰੇ ਵਿੱਚ ਸਤਿਗੁਰੂ ਜੀ ਨੇ ਸਮਝਾਇਆ ਹੈ ਕਿ ਹੇ ਲੋਭ, ਤੂੰ ਇੰਨਾ ਬਲੀ ਹੈ ਕਿ ਬੜੇ ਬੜੇ ਸ਼੍ਰੋਮਣੀ ਪੁਰਸ਼ਾਂ ਨੂੰ ਵੀ ਤੂੰ ਆਪਣੀਆਂ ਲਹਿਰਾਂ ਦੇ ਵਿੱਚ ਰੋੜ੍ਹ ਕੇ ਲੈ ਗਿਆ ਤੇ ਬੜੇ ਬੜੇ ਸ਼੍ਰੋਮਣੀ ਪੁਰਸ਼ ਜਿਹੜੇ ਹਨ ਤੇਰੀਆਂ ਲਹਿਰਾਂ ਦੇ ਵਿੱਚ ਰੁੜ੍ਹਦੇ ਹੋਏ ਕਲੋਲ ਪਏ ਕਰਦੇ ਦਿਖੇ। ਅਤ ਲਹਿਰੀ ਕਲੋਲਤੇ। ਹੇ ਲੋਭਾ, ਲੰਪਟ ਸੰਗ ਸਿਰ ਮੋਰਹਿ ਅਨੇਕ ਲਹਿਰੀ ਕਲੋਲਤੇ। ਤੂੰ ਬੜੇ ਬੜੇ ਸ਼੍ਰੋਮਣੀ ਪੁਰਸ਼ਾਂ ਨੂੰ ਵੀ ਚੰਬੜ ਗਿਆ ਤੇ ਉਹ ਵੀ ਤੇਰੀਆਂ ਲਹਿਰਾਂ ਦੇ ਅੱਗੇ ਰੁੜ੍ਹਦੇ ਤੇ ਕਲੋਲ ਕਰਦੇ ਪਏ ਦੇਖੇ। ਰਾਜਾ ਭਰਥਰੀ ਦਾ ਜ਼ਿਕਰ ਆਉਂਦਾ ਹੈ ਕਿ ਰਾਜ ਭਾਗ ਛੱਡ ਕੇ, ਘਰ-ਬਾਰ ਛੱਡ ਕੇ ਜੰਗਲਾਂ ਨੂੰ ਤੁਰਿਆ ਤੇ ਰਸਤੇ ਵਿੱਚ ਜਾਂਦਿਆਂ ਜਾਂਦਿਆਂ ਮਨ ਦੇ ਵਿੱਚ ਲੋਭ ਆ ਗਿਆ, ਲਾਲਚ ਆ ਗਿਆ। ਹੋਇਆ ਕੀ ਕਿ ਕਿਸੇ ਨੇ ਪਾਨ ਖਾ ਕੇ ਥੁੱਕਿਆ ਹੋਇਆ ਸੀ, ਉਸ ਨੂੰ ਲਾਲ ਸਮਝ ਕੇ ਤੇ ਚੁੱਕਣ ਲੱਗਾ ਤੇ ਉਸ ਥੁੱਕ ਦੇ ਨਾਲ ਉਸ ਦਾ ਹੱਥ ਲਿਬੜ ਗਿਆ। ਵਿਚਾਰ ਬਣਨ ਦਾ ਤੱਤ ਹੈ ਕਿ ਇਹ ਖੁਆਰੀ ਦਾ ਸਾਹਮਣਾ ਉਸ ਨੂੰ ਕਿਉਂ ਕਰਨਾ ਪਿਆ, ਉਸ ਦੇ ਮਨ ਵਿੱਚ ਲੋਭ ਆ ਗਿਆ। ਹੁਣ ਇਸ ਸੰਸਾਰ ਰੂਪੀ ਸਮੁੰਦਰ ਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿਕ ਵਿਕਾਰਾਂ ਦੀਆਂ ਲਹਿਰਾਂ ਉੱਠ ਰਹੀਆਂ ਹਨ ਤੇ ਇਹ ਲਹਿਰਾਂ ਜਿਹੜੀਆਂ ਹਨ ਜੀਵਾਂ ਨੂੰ ਰੋੜ੍ਹ ਕੇ ਲੈ ਜਾਂਦੀਆਂ ਹਨ। ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਬਚਨ ਹਨ, ਤਿਤ ਸਰਵਰੜੈ ਪਈਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ, ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹ ਡੂਬੀਅਲੇ। ਸੰਸਾਰ ਸਮੁੰਦੇ ਤਾਰ ਗੋਬਿੰਦੇ, ਤਾਰ ਲੈ ਬਾਪ ਬੀਠਲਾ, ਮੋਕੋ ਬਾਂਹ ਦੇ ਬਾਂਹ ਦੇ ਬਾਪ ਬੀਠਲਾ। ਇਹ ਸੰਸਾਰ ਸਮੁੰਦਰ ਹੈ ਤੇ ਇਸ ਸਮੁੰਦਰ ਦੇ ਵਿੱਚ ਤ੍ਰਿਸ਼ਨਾ ਦੀ ਅੱਗ ਹੈ, ਮੋਹ ਦੀ ਦਲਦਲ ਹੈ, ਵਿਕਾਰਾਂ ਦੀਆਂ ਲਹਿਰਾਂ ਹਨ। ਤੇ ਸਤਿਗੁਰੂ ਜੀ ਆਖਦੇ ਹਨ ਕਿ ਇਸ ਸਮੁੰਦਰ ਵਿੱਚ ਮੈਂ ਲੋਕਾਂ ਨੂੰ ਡੁੱਬਦਿਆਂ ਹੋਇਆਂ ਦੇਖਿਆ, ਹਮ ਦੇਖਾ ਤੈਂ ਡੁੱਬੀਅਲੇ। ਇੱਧਰ ਭਗਤ ਜੀ ਬਚਨ ਕਰ ਰਹੇ ਹਨ ਕਿ ਗੁਰੂ ਨੇ ਮੇਰੇ ਤੇ ਉਪਕਾਰ ਕੀਤਾ ਤੇ ਮੈਨੂੰ ਇਸ ਸੰਸਾਰ ਰੂਪੀ ਸਮੁੰਦਰ ਵਿੱਚੋਂ ਬਾਹਰ ਕੱਢ ਲਿਆ, ਇਸ ਸੰਸਾਰ ਰੂਪੀ ਸਮੁੰਦਰ ਵਿੱਚ ਡੁੱਬਣ ਤੋਂ ਬਚਾ ਲਿਆ। ਸਤਿਗੁਰ ਕੀਨੋ ਪਰ ਉਪਕਾਰ, ਕਾਢ ਲੀਨ ਸਾਗਰ ਸੰਸਾਰ। ਜਿਸ ਸ਼ਬਦ ਦੀ ਅਸੀਂ ਕੱਲ੍ਹ ਵਿਚਾਰ ਕੀਤੀ ਸੀ, ਉਸ ਵਿੱਚ ਅਖੀਰਲੀਆਂ ਪੰਕਤੀਆਂ ਦੇ ਅੰਦਰ ਭਗਤ ਜੀ ਦੇ ਬਚਨ ਹਨ, ਕਹਿ ਕਬੀਰ ਠੱਗ ਸਿਉ ਮਨ ਮਾਨਿਆ, ਗਈ ਠਗੌਰੀ ਠੱਗ ਪਹਿਚਾਨਿਆ। ਜਿਸ ਦਾ ਮਨ ਉਸ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਗਿਆ, ਪਰਮਾਤਮਾ ਦੇ ਚਰਨਾਂ ਦੇ ਨਾਲ ਪਤੀਜ ਗਿਆ, ਉਸ ਨੂੰ ਮਾਇਆ ਦੇ ਮੋਹ ਦੀ ਠੱਗ ਬੂਟੀ ਕੁਝ ਵੀ ਉਸ ਦਾ ਵਿਗਾੜ ਨਹੀਂ ਸਕਦੀ, ਕਿਉਂਕਿ ਇਸ ਬੂਟੀ ਨੂੰ ਬਣਾਉਣ ਵਾਲਾ ਪਰਮਾਤਮਾ ਜਿਹੜਾ ਹੈ ਉਸ ਦੇ ਨਾਲ ਉਹ ਜੁੜ ਗਿਆ ਹੈ ਤੇ ਇਸ ਕਰਕੇ ਇਹ ਠੱਗ ਬੂਟੀ ਉਸ ਦਾ ਕੁਝ ਵੀ ਵਿਗਾੜ ਨਹੀਂ ਸਕਦੀ। ਗਈ ਠਗੌਰੀ ਠੱਗ ਪਹਿਚਾਨਿਆ, ਕਿਉਂਕਿ ਇਸ ਬੂਟੀ ਨੂੰ ਬਣਾਉਣ ਵਾਲਾ ਪਰਮਾਤਮਾ ਪਛਾਣ ਲਿਆ ਹੈ, ਉਸ ਦੇ ਨਾਲ ਸਾਂਝ ਬਣ ਗਈ। ਹੁਣ ਪਰਮਾਤਮਾ ਨੇ ਮੇਰੀ ਮਦਦ ਕੀਤੀ, ਸਹਾਇਤਾ ਕੀਤੀ। ਅਬ ਮੋਕੋ ਭਏ ਰਾਜਾ ਰਾਮ ਸਹਾਈ, ਤੇ ਉਸ ਨੇ ਮਦਦ ਤੇ ਸਹਾਇਤਾ ਕੀ ਕੀਤੀ ਕਿ ਗੁਰੂ ਦਾ ਮਿਲਾਪ ਬਖਸ਼ਿਸ਼ ਕਰ ਦਿੱਤਾ ਤੇ ਗੁਰੂ ਨੇ ਕਿਰਪਾ ਕਰਕੇ ਸੰਸਾਰ ਰੂਪੀ ਸਮੁੰਦਰ ਵਿੱਚ ਡੁੱਬਣ ਤੋਂ ਬਚਾ ਲਿਆ। ਸਤਿਗੁਰ ਕੀਨੋ ਪਰ ਉਪਕਾਰ, ਕਾਢ ਲੀਨ ਸਾਗਰ ਸੰਸਾਰ, ਚਰਨ ਕਮਲ ਸਿਉ ਲਾਗੀ ਪ੍ਰੀਤ, ਗੋਬਿੰਦ ਬਸੈ ਨਿਤਾ ਨਿਤ ਚੀਤ। ਹੁਣ ਉਸ ਪਰਮਾਤਮਾ ਦੇ ਚਰਨਾਂ ਕਮਲਾਂ ਦੇ ਨਾਲ ਪਿਆਰ ਬਣ ਗਿਆ ਹੈ, ਪਿਆਰ ਪੈ ਗਿਆ ਹੈ।
ਤੇ ਉਹ ਪਰਮਾਤਮਾ ਮੇਰੇ ਚਿੱਤ ਵਿੱਚ ਸਦਾ ਵਸਦਾ ਹੈ, ਚਿੱਤ ਸਦਾ ਉਸ ਦੇ ਚਰਨਾਂ ਦੇ ਨਾਲ ਜੁੜਿਆ ਹੋਇਆ ਹੈ। ਹੁਣ ਭਗਤ ਕਬੀਰ ਜੀ ਬਚਨ ਕਰਦੇ ਹਨ ਕਿ ਹੇ ਪ੍ਰਭੂ, ਤੇਰੇ ਨਾਲ ਮੇਰਾ ਸੱਚਾ ਪਿਆਰ ਹੈ, ਪੱਕਾ ਪਿਆਰ ਹੈ। ਕਿਹੋ ਜਿਹਾ? ਜਿਸ ਤਰ੍ਹਾਂ ਮਛਲੀ ਦਾ ਪਾਣੀ ਦੇ ਨਾਲ ਪਿਆਰ ਹੈ। ਕਈ ਵਾਰ ਅਸੀਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਬੇਸ਼ੱਕ ਮਛਲੀ ਦੀ ਉਦਾਹਰਨ ਦਿੱਤੀ ਜਾਂਦੀ ਹੈ, ਰੇ ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਮਛਲੀ ਨੀਰ। ਹੁਣ ਇਹਨਾਂ ਚੀਜ਼ਾਂ ਦਾ ਪਿਆਰ ਜਿਹੜਾ ਹੈ ਉਹ ਇੱਕ ਅੰਗੀ ਹੈ, ਪਰ ਇਹਨਾਂ ਦੇ ਮੁਕਾਬਲੇ ਤੇ ਗੁਰੂ ਔਰ ਪਰਮਾਤਮਾ ਦਾ ਪਿਆਰ ਜਿਹੜਾ ਹੈ ਉਹ ਸਰਬੰਗੀ ਹੈ। ਮਛਲੀ ਪਾਣੀ ਨੂੰ ਪਿਆਰ ਕਰਦੀ ਹੈ, ਪਾਣੀ ਤੋਂ ਬਿਨਾਂ ਤੜਪ ਤੜਪ ਕੇ ਮਰ ਜਾਂਦੀ ਹੈ, ਪਰ ਪਾਣੀ ਨੂੰ ਮਛਲੀ ਦੇ ਨਾਲ ਕੋਈ ਲਗਾਅ ਨਹੀਂ, ਕੋਈ ਪਿਆਰ ਨਹੀਂ। ਮਛਲੀ ਦਾ ਜ਼ਰੂਰ ਪਾਣੀ ਦੇ ਨਾਲ ਪਿਆਰ ਹੈ, ਪਰ ਜੇ ਕੋਈ ਗੁਰੂ ਨੂੰ ਪਿਆਰ ਕਰਦਾ ਹੈ, ਪਰਮਾਤਮਾ ਨੂੰ ਪਿਆਰ ਕਰਦਾ ਹੈ, ਤੇ ਪਰਮਾਤਮਾ ਉਸ ਨੂੰ ਕਿਤੇ ਵੱਧ ਕੇ ਪਿਆਰ ਕਰਦਾ ਹੈ। ਹੁਣ ਭਗਤ ਜੀ ਬਚਨ ਕਰ ਰਹੇ ਹਨ ਕਿ ਗੁਰੂ ਨੇ ਮੇਰੇ ਤੇ ਪਰਉਪਕਾਰ ਕੀਤਾ, ਮੈਨੂੰ ਇਹਨਾਂ ਵਿਕਾਰਾਂ ਵਿੱਚ ਰੁੜਨ ਤੋਂ ਬਚਾਇਆ ਤੇ ਮੇਰੇ ਅੰਦਰ ਉਸ ਪਰਮਾਤਮਾ ਦੀ ਲਗਨ, ਉਸ ਪਰਮਾਤਮਾ ਦਾ ਪਿਆਰ ਜਿਹੜਾ ਸੀ ਉਹ ਪੈਦਾ ਕਰ ਦਿੱਤਾ। ਚਰਨ ਕਮਲ ਸਿਉ ਲਾਗੀ ਪ੍ਰੀਤ, ਮੇਰਾ ਉਸ ਪਰਮਾਤਮਾ ਦੇ ਚਰਨਾਂ ਕਮਲਾਂ ਦੇ ਨਾਲ ਪਿਆਰ ਪੈ ਗਿਆ। ਹੁਣ ਭਗਤ ਜੀ ਬਚਨ ਕਰਦੇ ਹਨ ਕਿ ਹੇ ਪ੍ਰਭੂ, ਤੇਰੇ ਨਾਲ ਮੇਰਾ ਪੱਕਾ ਪਿਆਰ ਹੈ, ਸੱਚਾ ਪਿਆਰ ਹੈ, ਤੇ ਮੈਨੂੰ ਜੇ ਮੇਰੇ ਸਰੀਰ ਨੂੰ ਆਰੇ ਦੇ ਨਾਲ ਚੀਰ ਦਿੱਤਾ ਜਾਵੇ, ਉਸ ਦਾ ਦਰਦ, ਉਸ ਦੀ ਪੀੜਾ ਤਾਂ ਮੈਂ ਸਹਾਰ ਸਕਦਾ ਹਾਂ, ਪਰ ਤੇਰੇ ਵਿਛੋੜੇ ਦਾ ਦਰਦ ਮੈਂ ਨਹੀਂ ਸਹਾਰ ਸਕਦਾ। ਪਿਛਲੇ ਸ਼ਬਦ ਦੇ ਅੰਦਰ ਵੀ ਭਗਤ ਜੀ ਨੇ ਜ਼ਿਕਰ ਕੀਤਾ ਸੀ ਕਿ ਹਰ ਤਜ ਕਾਹੂ ਕੋ ਜਾਈ, ਪਰਮਾਤਮਾ ਨੂੰ ਛੱਡ ਕੇ ਇਹ ਜੀਵ ਹੋਰ ਕਿੱਥੇ ਜਾਵੇਗਾ ਤੇ ਕਿਸ ਦਾ ਆਸਰਾ ਭਾਲਦਾ ਫਿਰਦਾ ਹੈ, ਤੇ ਪਰਮਾਤਮਾ ਹੀ ਇਸ ਜੀਵ ਦਾ ਅਸਲ ਆਸਰਾ ਤੇ ਸਹਾਰਾ ਹੈ। ਤੇ ਭਗਤ ਜੀ ਬਚਨ ਕਰਦੇ ਹਨ ਕਿ ਹੇ ਪ੍ਰਭੂ, ਤੇਰੇ ਤੋਂ ਵਿਛੜ ਕੇ ਮੈਂ ਜਿਉ ਨਹੀਂ ਸਕਦਾ ਤੇ ਤੇਰੇ ਵਿਛੋੜੇ ਦਾ ਸਲ ਤੇ ਦਰਦ ਮੈਂ ਸਹਾਰ ਨਹੀਂ ਸਕਦਾ। ਆਰੇ ਦਾ ਦਰਦ ਤਾਂ ਮੈਂ ਸਹਾਰ ਸਕਦਾ ਹਾਂ, ਪਰ ਤੇਰਾ ਵਿਛੋੜਾ ਮੈਂ ਨਹੀਂ ਸਹਾਰ ਸਕਦਾ। ਭਗਤ ਜੀ ਦੇ ਬਚਨ ਹਨ, ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬਿਨਤੀ ਮੇਰੀ, ਹਉ ਵਾਰੀ ਮੁਖ ਫੇਰ ਪਿਆਰੇ। ਕਰਵਤ ਕਹਿੰਦੇ ਨੇ ਆਰੇ ਨੂੰ ਤੇ ਕਰਵਟ ਕਹਿੰਦੇ ਨੇ ਪਿੱਠ ਨੂੰ। ਪਿੱਠ ਤੋਂ ਭਾਵ ਕਿ ਪਰਮਾਤਮਾ ਦਾ ਵਿਛੋੜਾ। ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬਿਨਤੀ ਮੇਰੀ, ਹਉ ਵਾਰੀ ਮੁਖ ਫੇਰ ਪਿਆਰੇ। ਕਰਵਟ ਦੇ ਮੋਕੋ ਕਾਹੇ ਕੋ ਮਾਰੇ, ਹੇ ਪ੍ਰਭੂ ਮੈਨੂੰ ਆਪਣੇ ਨਾਲੋਂ ਵਿਛੋੜ ਕੇ ਕਿਉਂ ਮਾਰਦਾ ਹੈ? ਭਾਵ ਕਿ ਤੇਰੇ ਨਾਲੋਂ ਮੈਂ ਵਿਛੜਨਾ ਨਹੀਂ ਚਾਹੁੰਦਾ, ਤੇਰੇ ਵਿਛੋੜੇ ਦਾ ਬਹੁਤ ਸਲ ਤੇ ਦਰਦ ਹੁੰਦਾ ਹੈ। ਜੋ ਤਨ ਚੀਰੇ ਤੋ ਅੰਗ ਨਾ ਮੋਰੋਂ, ਪਿੰਡ ਪਰੈ ਤੋ ਪ੍ਰੀਤ ਨਾ ਤੋਰੋਂ। ਜੇ ਤੂੰ ਮੇਰੇ ਸਰੀਰ ਨੂੰ ਆਰੇ ਨਾਲ ਚੀਰ ਵੀ ਦਵੇਂ ਤੇ ਮੈਂ ਪਿਛਾਂਹ ਨਹੀਂ ਹਟਾਂਗਾ, ਕਿਉਂਕਿ ਤੇਰੇ ਨਾਲ ਸੱਚਾ ਤੇ ਪੱਕਾ ਪਿਆਰ ਹੈ। ਜੋ ਤਨ ਚੀਰਹਿ ਤੋ ਅੰਗ ਨਾ ਮੋਰੋਂ, ਪਿੰਡ ਪਰੈ ਤੋ ਪ੍ਰੀਤ ਨਾ ਤੋਰੋਂ। ਸਰੀਰ ਨਾਸ਼ ਵੀ ਹੋ ਜਾਵੇਗਾ ਪਰ ਇਹ ਪਿਆਰ ਟੁੱਟੇਗਾ ਨਹੀਂ, ਇਹ ਤੇਰੇ ਨਾਲ ਪੱਕਾ ਤੇ ਸੱਚਾ ਪਿਆਰ ਹੈ।
ਹੁਣ ਭਗਤ ਜੀ ਦੇ ਹੀ ਬਚਨ ਹਨ ਕਿ ਨਾ ਤਾਂ ਮੈਨੂੰ ਰਾਜ ਭਾਗ ਚਾਹੀਦਾ ਹੈ, ਨਾ ਮੈਨੂੰ ਸਵਰਗ ਚਾਹੀਦਾ ਹੈ, ਨਾ ਮੈਨੂੰ ਮੁਕਤੀ ਚਾਹੀਦੀ ਹੈ। ਮੈਨੂੰ ਚਾਹੀਦਾ ਕੀ ਹੈ ਕਿ ਹੇ ਪ੍ਰਭੂ, ਤੇਰੇ ਚਰਨਾਂ ਦਾ ਪਿਆਰ। ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾ ਰੇ। ਤੇਰੇ ਚਰਨਾਂ ਕਮਲਾਂ ਦਾ ਪਿਆਰ ਚਾਹੀਦਾ ਹੈ। ਸੁਰਗ ਵਾਸ ਨਾ ਵਾਸੀਐ, ਡਰੀਐ ਨਾ ਨਰਕ ਨਿਵਾਸ। ਭਗਤ ਜੀ ਦੇ ਹੀ ਬਚਨ ਹਨ ਕਿ ਮੈਨੂੰ ਸਵਰਗਾਂ ਦੀ ਲਾਲਸਾ ਨਹੀਂ, ਮੈਨੂੰ ਨਰਕਾਂ ਦਾ ਡਰ ਨਹੀਂ, ਮੈਨੂੰ ਮੁਕਤੀ ਦੀ ਲਾਲਸਾ ਨਹੀਂ, ਮੈਨੂੰ ਤਾਂ ਕੇਵਲ ਤੇ ਕੇਵਲ ਤੇਰੇ ਚਰਨਾਂ ਕਮਲਾਂ ਦਾ ਪਿਆਰ ਚਾਹੀਦਾ ਹੈ। ਚਰਨ ਕਮਲ ਸਿਉ ਲਾਗੀ ਪ੍ਰੀਤ, ਗੋਬਿੰਦ ਬਸੈ ਨਿਤਾ ਨਿਤ ਚੀਤ। ਇਸ ਤੋਂ ਅੱਗੇ 3 ਨੰਬਰ ਪਦੇ ਦੇ ਅੰਦਰ ਭਗਤ ਜੀ ਬਚਨ ਕਰ ਰਹੇ ਹਨ, ਮਾਇਆ ਤਪਤ ਬੁੱਝਿਆ ਅੰਗਿਆਰ। ਹੁਣ ਮਾਇਆ ਦੀ ਤਪਤ ਜਿਹੜੀ ਹੈ, ਤਪਸ਼ ਜਿਹੜੀ ਹੈ, ਉਹ ਸ਼ਾਂਤ ਹੋ ਗਈ ਹੈ। ਮਾਇਆ ਤਪਤ ਬੁੱਝਿਆ ਅੰਗਿਆਰ, ਮਨ ਸੰਤੋਖ ਨਾਮ ਆਧਾਰ। ਹੁਣ ਮਨ ਸੰਤੋਖੀ ਹੋ ਗਿਆ ਹੈ, ਮਨ ਨੂੰ ਪਰਮਾਤਮਾ ਦੇ ਨਾਮ ਦਾ ਆਸਰਾ ਤੇ ਸਹਾਰਾ ਮਿਲ ਗਿਆ। ਜਲ ਥਲ ਪੂਰ ਰਹੇ ਪ੍ਰਭ ਸੁਆਮੀ, ਜਤ ਪੇਖੋਂ ਤਤ ਅੰਤਰ ਜਾਮੀ। ਹੁਣ ਮੈਨੂੰ ਅਹਿਸਾਸ ਹੋ ਗਿਆ ਹੈ, ਯਕੀਨ ਹੋ ਗਿਆ ਹੈ, ਵਿਸ਼ਵਾਸ ਹੋ ਗਿਆ ਹੈ ਕਿ ਉਹ ਪਰਮਾਤਮਾ ਹਰ ਥਾਂ ਤੇ ਭਰਿਆ ਔਰ ਪੂਰਾ ਹੈ, ਜਲ ਵਿੱਚ, ਥਲ ਵਿੱਚ, ਸਾਰੇ ਸੰਸਾਰ ਵਿੱਚ। ਮੈਂ ਜਿੱਧਰ ਵੀ ਤੱਕਦਾ ਹਾਂ, ਮੈਨੂੰ ਉਹ ਪਰਮਾਤਮਾ ਹੀ ਦਿਖਾਈ ਦਿੰਦਾ ਹੈ। ਜਤ ਪੇਖੋਂ ਤਤ ਅੰਤਰ ਜਾਮੀ। ਉਹ ਅੰਦਰ ਦੀ ਜਾਣਨ ਵਾਲਾ, ਉਹ ਸਰਬ ਵਿਆਪਕ ਪਰਮਾਤਮਾ ਸਾਰੇ ਸੰਸਾਰ ਦੇ ਵਿੱਚ ਨਿਵਾਸ ਰੱਖਦਾ ਹੈ। ਇਹ ਮੈਨੂੰ ਯਕੀਨ ਤੇ ਵਿਸ਼ਵਾਸ ਗੁਰੂ ਨੇ ਦਵਾ ਦਿੱਤਾ। ਇਸ ਤੋਂ ਅੱਗੇ ਅਖੀਰਲੇ ਔਰ ਚੌਥੇ ਪਦੇ ਦੇ ਅੰਦਰ ਭਗਤ ਜੀ ਬਚਨ ਕਰ ਰਹੇ ਹਨ, ਆਪਣੀ ਭਗਤ ਆਪ ਹੀ ਦ੍ਰਿੜਾਈ, ਪੂਰਬ ਲਿਖਤ ਮਿਲਿਆ ਮੇਰੇ ਭਾਈ। ਹੇ ਭਾਈ, ਮੇਰੇ ਪੁਰਬਲੇ ਕੋਈ ਭਾਗ ਜਾਗ ਪਏ, ਪੁਰਬਲੇ ਕਰਮ ਕੋਈ ਚੰਗੇ ਕੀਤੇ ਹੋਏ ਜਾਗ ਪਏ ਕਿ ਮੈਨੂੰ ਉਹ ਪਰਮਾਤਮਾ ਮਿਲ ਗਿਆ। ਪਰਮਾਤਮਾ ਨੇ ਮੇਰੇ ਹਿਰਦੇ ਵਿੱਚ ਆਪਣੀ ਲਗਨ, ਆਪਣੀ ਪ੍ਰੀਤ, ਆਪਣੀ ਪ੍ਰੇਮਾ ਭਗਤੀ ਪੈਦਾ ਕਰ ਦਿੱਤੀ, ਦ੍ਰਿੜ ਕਰ ਦਿੱਤੀ। ਆਪਣੀ ਭਗਤ ਆਪ ਹੀ ਦ੍ਰਿੜਾਈ। ਹੁਣ ਇੱਥੇ ਇੱਕ ਧਿਆਨ ਰੱਖਣ ਵਾਲੀ ਗੱਲ ਹੈ ਕਿ ਜਿਹੜੇ ਤਾਂ ਕੱਚੇ ਪਿੱਲੇ ਹੁੰਦੇ ਹਨ, ਉਹ ਦਾਅਵੇ ਕਰਦੇ ਹਨ ਕਿ ਮੈਂ ਪਰਮਾਤਮਾ ਦੀ ਭਗਤੀ ਕਰਦਾ ਹਾਂ, ਮੈਂ ਪਰਮਾਤਮਾ ਦੇ ਨਾਲ ਜੁੜਿਆ ਹੋਇਆ। ਜਿਹੜੇ ਸੱਚੇ ਅਰਥਾਂ ਵਿੱਚ ਪਰਮਾਤਮਾ ਨਾਲ ਜੁੜੇ ਹੋਏ ਹਨ, ਉਹ ਦਾਅਵੇ ਤੇ ਵਿਖਾਵੇ ਨਹੀਂ ਕਰਦੇ ਕਿ ਮੈਂ ਪਰਮਾਤਮਾ ਦੀ ਭਗਤੀ ਕਰਦਾ ਹਾਂ, ਮੈਂ ਪਰਮਾਤਮਾ ਦੇ ਨਾਲ ਜੁੜਿਆ ਹੋਇਆ। ਬਾਬਾ ਫਰੀਦ ਜੀ ਦੇ ਬਚਨ ਮਿਲਦੇ ਹਨ, ਹੋਣ ਨਜ਼ੀਕ ਖੁਦਾਏ ਦੇ ਭੇਤ ਨਾ ਕਿਸੇ ਦੇ। ਉਹ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜੇ ਹੁੰਦੇ ਹਨ, ਪਰ ਦੂਸਰਿਆਂ ਨੂੰ ਪਤਾ ਵੀ ਨਹੀਂ ਲੱਗਣ ਦਿੰਦੇ। ਇਸੇ ਹੀ ਤਰ੍ਹਾਂ ਭਗਤ ਕਬੀਰ ਜੀ ਦੇ ਬਚਨ ਮਿਲਦੇ ਹਨ ਕਿ ਜਿਵੇਂ ਖਾਲੀ ਘੜੇ ਦੇ ਵਿੱਚੋਂ ਦੀ ਆਵਾਜ਼ ਆਉਂਦੀ ਹੈ, ਇਸੇ ਹੀ ਤਰ੍ਹਾਂ ਫੋਕਾ ਆਦਮੀ ਜਿਹੜਾ ਹੈ ਉਹ ਰੌਲਾ ਪਾਉਂਦਾ ਹੈ ਕਿ ਮੈਂ ਪਰਮਾਤਮਾ ਦੀ ਬੰਦਗੀ ਕਰਦਾ ਹਾਂ, ਮੈਂ ਪਰਮਾਤਮਾ ਦੀ ਭਗਤੀ ਕਰਦਾ ਹਾਂ। ਉਹ ਦਾਅਵੇ ਤੇ ਵਿਖਾਵੇ ਕਰਦਾ ਹੈ। ਕਹੋ ਕਬੀਰ ਛੂਛਾ ਘਟ ਬੋਲੇ, ਭਰਿਆ ਹੋਏ ਨਾ ਕਬਹੂ ਡੋਲੇ। ਹੁਣ ਇਸੇ ਚੀਜ਼ ਨੂੰ ਹੀ ਹੋਰ ਤਰੀਕੇ ਦੇ ਨਾਲ ਸਮਝਾਇਆ ਹੈ, ਕਹਿ ਤੋ ਮਹਿਲੀ ਨਿਕਟ ਨਾ ਆਵੇ। ਫੋਕੇ ਦਾਅਵੇ ਕਰਨ ਵਾਲੇ ਜਿਹੜੇ ਹਨ, ਉਹ ਆਖਦੇ ਹਨ ਕਿ ਅਸੀਂ ਪਰਮਾਤਮਾ ਦੇ ਨਾਲ ਜੁੜੇ ਹੋਏ ਹਾਂ, ਪਰ ਉਹ ਪਰਮਾਤਮਾ ਦੇ ਘਰ ਦੇ ਨੇੜੇ ਵੀ ਨਹੀਂ ਆਉਂਦੇ, ਉਹ ਪਰਮਾਤਮਾ ਦੇ ਘਰ ਦੇ ਨੇੜਿਓਂ ਦੀ ਵੀ ਨਹੀਂ ਲੰਘਦੇ। ਦਾਅਵੇ ਤੇ ਵਿਖਾਵੇ ਕਰਦੇ ਹਨ ਕਿ ਅਸੀਂ ਪਰਮਾਤਮਾ ਦੇ ਨਾਲ ਜੁੜੇ ਹੋਏ ਹਾਂ।
ਇਹੀ ਕਾਰਨ ਹੈ ਕਿ ਜਿਸ ਵਕਤ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੀਤੀ ਤੇ ਕੁਝ ਕਵੀ ਆਏ ਆਪਣੀਆਂ ਕਵਿਤਾਵਾਂ ਲੈ ਕੇ, ਰਚਨਾ ਲੈ ਕੇ ਕਿ ਸਾਡੀ ਕਵਿਤਾ ਨੂੰ ਵੀ ਇਸ ਗ੍ਰੰਥ ਦੇ ਵਿੱਚ ਦਰਜ ਕਰੋ। ਸਤਿਗੁਰੂ ਜੀ ਨੇ ਉਹਨਾਂ ਦੀਆਂ ਕਵਿਤਾਵਾਂ ਨੂੰ ਸੁਣਿਆ ਤੇ ਉਹਨਾਂ ਦੇ ਵਿੱਚੋਂ ਹੰਕਾਰ ਬੋਲਦਾ ਸੀ ਤੇ ਸਤਿਗੁਰੂ ਜੀ ਕਹਿਣ ਲੱਗੇ, ਤੁਹਾਡੀ ਇਹ ਰਚਨਾ ਇਸ ਗ੍ਰੰਥ ਵਿੱਚ ਦਰਜ ਨਹੀਂ ਹੋ ਸਕਦੀ, ਕਿਉਂਕਿ ਇਸ ਵਿੱਚ ਉਹਨਾਂ ਦੀ ਬਾਣੀ ਦਰਜ ਹੈ ਜਿਨ੍ਹਾਂ ਨੇ ਆਪਣੇ ਅੰਦਰੋਂ ਮੈਂ ਨੂੰ ਮਾਰਿਆ ਹੈ, ਹੰਕਾਰ ਨੂੰ ਮਾਰਿਆ ਹੈ। Guru nanak dev ji ਦੇ ਬਚਨ ਹਨ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਗੁਰੂ ਅਰਜਨ ਦੇਵ ਜੀ ਦੇ ਬਚਨ ਹਨ, ਹਉ ਆਪੋ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਉ ਜੀ। ਭਗਤ ਕਬੀਰ ਜੀ ਦੇ ਬਚਨ ਹਨ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਭਗਤ ਸਦਨਾ ਜੀ ਦੇ ਬਚਨ ਹਨ, ਮੈਂ ਨਹੀਂ ਕਿਛ ਹਉ ਨਹੀਂ, ਕਿਛ ਆਹੇ ਨਾ ਮੋਰਾ, ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਸਤਿਗੁਰੂ ਜੀ ਕਹਿਣ ਲੱਗੇ, ਇਸ ਗ੍ਰੰਥ ਵਿੱਚ ਬਾਣੀ ਉਹਨਾਂ ਦੀ ਦਰਜ ਹੈ ਜਿਨ੍ਹਾਂ ਨੇ ਮੈਂ ਨੂੰ ਮਾਰਿਆ ਹੈ, ਹਉਮੈ ਨੂੰ ਮਾਰਿਆ ਹੈ। ਤੁਹਾਡੀ ਇਸ ਰਚਨਾ ਦੇ ਵਿੱਚੋਂ ਹਉਮੈ ਦੀ ਬੂ ਆਉਂਦੀ ਹੈ, ਇਸ ਕਰਕੇ ਇਹ ਰਚਨਾ ਇਸ ਗ੍ਰੰਥ ਵਿੱਚ ਦਰਜ ਹੋਣ ਦੇ ਯੋਗ ਨਹੀਂ ਹੈ। ਹੁਣ ਭਗਤ ਜੀ ਬਚਨ ਕਰ ਰਹੇ ਹਨ ਕਿ ਹੇ ਪ੍ਰਭੂ, ਤੂੰ ਆਪ ਹੀ ਆਪਣੀ ਪ੍ਰੇਮਾ ਭਗਤੀ ਮੈਨੂੰ ਦ੍ਰਿੜ ਕਰਵਾਈ ਹੈ, ਮੇਰੇ ਅੰਦਰ ਟਿਕਾਈ ਹੈ। ਇਸ ਵਿੱਚ ਮੇਰੀ ਕੋਈ ਚਤੁਰਾਈ, ਮੇਰੀ ਕੋਈ ਚਲਾਕੀ ਤੇ ਸਿਆਣਪ ਨਹੀਂ ਹੈ, ਇਹ ਤਾਂ ਮੇਰਾ ਕੋਈ ਪੁਰਬਲਾ ਭਾਗ ਜਾਗ ਪਿਆ। ਆਪਣੀ ਭਗਤ ਆਪ ਹੀ ਦ੍ਰਿੜਾਈ, ਪੂਰਬ ਲਿਖਤ ਮਿਲਿਆ ਮੇਰੇ ਭਾਈ। ਜਿਸ ਕਿਰਪਾ ਕਰੇ ਤਿਸ ਪੂਰਨ ਸਾਜ, ਕਰੀ ਕਬੀਰ ਕੋ ਸੁਆਮੀ ਗਰੀਬ ਨਿਵਾਜ। ਉਹ ਮਾਲਕ ਗਰੀਬਾਂ ਨੂੰ ਨਿਵਾਜਣ ਵਾਲਾ ਹੈ, ਜਿਸ ਉੱਤੇ ਉਹ ਕਿਰਪਾ ਕਰਦਾ ਹੈ ਉਸ ਨੂੰ ਪੂਰਾ ਬਣਾ ਦਿੰਦਾ ਹੈ। ਭਗਤ ਰਵਿਦਾਸ ਜੀ ਦੇ ਵੀ ਬਚਨ ਮਿਲਦੇ ਹਨ, ਗਰੀਬ ਨਿਵਾਜ ਗੁਸਈਆ ਮੇਰਾ। ਉਹ ਪਰਮਾਤਮਾ ਆਪ ਕਿਰਪਾ ਕਰਕੇ ਜਿਸ ਜੀਵ ਦੇ ਉੱਤੇ ਮਿਹਰ ਕਰਦਾ ਹੈ ਉਸ ਨੂੰ ਗੁਰੂ ਦਾ ਮਿਲਾਪ ਬਖਸ਼ ਕਰਦਾ ਹੈ, ਉਸ ਨੂੰ ਸਤ ਸੰਗਤ ਦੇ ਵਿੱਚ ਜੋੜਦਾ ਹੈ ਤੇ ਸਤ ਸੰਗਤ ਦੇ ਰਾਹੀਂ, ਗੁਰੂ ਦੇ ਰਾਹੀਂ ਉਹ ਪਰਮਾਤਮਾ ਉਸ ਜੀਵ ਨੂੰ ਆਪਣੇ ਚਰਨਾਂ ਵਿੱਚ ਭੇਟ ਕਰ ਲੈਂਦਾ ਹੈ। ਭਗਤ ਜੀ ਨੇ ਇਹ ਵਿਚਾਰ ਇਸ ਸ਼ਬਦ ਦੇ ਰਾਹੀਂ ਸਮਝਾਇਆ ਹੈ। ਅਬ ਮੋਕੋ ਭਏ ਰਾਜਾ ਰਾਮ ਸਹਾਈ, ਜਨਮ ਮਰਨ ਕਟ ਪਰਮਗਤ ਪਾਈ। ਮੇਰੀ ਸਹਾਇਤਾ ਉਸ ਪਰਮਾਤਮਾ ਨੇ ਕੀਤੀ ਹੈ, ਹੁਣ ਮੈਂ ਜਨਮ ਮਰਨ ਦਾ ਗੇੜ ਕੱਟ ਕੇ ਉੱਚੀ ਆਤਮਿਕ ਅਵਸਥਾ ਪ੍ਰਾਪਤ ਕੀਤੀ ਹੈ ਤੇ ਕੀਤੀ ਉਸ ਪਰਮਾਤਮਾ ਦੀ ਸਹਾਇਤਾ, ਮਦਦ, ਮਿਹਰ ਤੇ ਕਿਰਪਾ ਦੇ ਨਾਲ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਫਤਿਹ ਦੀ ਸਾਂਝ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।